ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel Tractor Sauda ਤੇ ਤੁਹਾਡਾ ਸਵਾਗਤ ਹੈ। ਟਰੈਕਟਰ ਬਾਰੇ ਅੱਗੇ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਭ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੇ ਕਿਸੇ ਚੀਜ਼ ਨੂੰ ਵੇਚਣ ਵਾਸਤੇ ਚੈਨਲ ਤੇ ਐਡ ਕਰਵਾਉਣੀ ਹੋਵੇ ਤਾਂ ਅੱਠ ਦਸ ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਹੇ WhatsApp number ਪਚਾਨਵੇਂ ਨੌ ਸੌ ਉਨੱਤੀ ਤੇਈ ਇੱਕ ਸੌ ਉਣੰਜਾ ਤੇ ਸੈਂਡ ਕਰ ਦਿਓ ਜੀ, ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਹੁਣ ਗੱਲ ਕਰਦੇ ਹਾਂ ਵਿਕਾਊ ਟਰੈਕਟਰ ਦੀ। ਹਾਂਜੀ, ਸਾਰੇ ਵੀਰ ਕਹਿੰਦੇ ਸੀ ਕਿ ਇੱਕ ਸਸਤੇ ਟਰੈਕਟਰ ਲੈ ਕੇ ਆਓ, ਤੇ ਲਓ ਵੀਰੇ, ਤੁਹਾਡੇ ਵਾਸਤੇ ਲੈ ਕੇ ਆ ਗਿਆ ਜੀ ਮੈਂ ਸਸਤੇ ਟਰੈਕਟਰ, ਇੱਕ Mahindra ਪੰਜ ਸੌ ਪਝੱਤਰ ਤੇ Mahindra ਦੋ ਸੌ ਪਝੱਤਰ ਭੂਮੀ ਪੁੱਤਰ। ਵਧੀਆ ਕੰਡੀਸ਼ਨ ਦੇ ਟਰੈਕਟਰ ਨੇ ਜੀ, ਕੋਈ ਪ੍ਰੋਬਲਮ ਨਹੀਂ, ਇੰਜਨ ਗੇਅਰ ਦੇ ਓਕੇ ਨੇ, ਫੁੱਲ ਗਾਰੰਟੀ ਆ, ਚਲਾ ਕੇ ਚੈੱਕ ਕਰ ਸਕਦੇ ਹੋ। ਦੋਵਾਂ ਦਾ ਰੇਟ ਦੋ ਲੱਖ ਸੱਠ ਹਜ਼ਾਰ। ਪੰਜਾਬ ਨੰਬਰ ਦੇ ਟਰੈਕਟਰ ਨੇ ਤੇ ਵੀਰਾਂ ਦਾ area Jalandhar. Mobile number screen ਤੇ ਸ਼ੋ ਹੋ ਰਹੇ ਨੇ ਅਠਾਨਵੇਂ ਇੱਕ ਛਪੰਜਾ ਬੱਤੀ ਛੇ ਸੌ ਸੱਤਰ ਤੇ ਅਠਾਨਵੇਂ ਸੱਤ ਇੱਕੀ ਪੈਂਤੀ ਚਾਰ ਅਠਾਹਠ। ਇਹਨਾਂ ਨੰਬਰਾਂ ਤੇ ਵੀਰਾਂ ਨਾਲ ਗੱਲ ਕਰਕੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ। ਕੋਈ ਵੀ ਹੋਰ ਸਸਤਾ ਟਰੈਕਟਰ ਖਰੀਦਣਾ ਹੋਵੇ ਤਾਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ।